ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਝੋਟੀਆਂ ਸੇਲ ਲਈ ਲੈ ਕੇ ਆਏ ਆ ਤੇ ਆਜੋ ਆਪਾਂ ਪੁੱਛਦੇ ਹਾਂ ਬਾਈ ਜੀ ਤੋਂ ਡਿਟੇਲ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਚੱਲਦਾ ਜੀ ਕੰਮ ਕਾਰ?
ਪੂਰਾ ਵਧੀਆ ਚੱਲਦਾ ਜੀ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋਕੇ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਜੀ?
ਨੇੜੇ ਨਿਹਾਲ ਸਿੰਘ ਵਾਲਾ ਵੀ ਆ, ਸਲਾਬਤਪੁਰਾ ਵੀ ਆ, ਬਿਲਾਸਪੁਰ ਭਰੌੜ ਵੀ ਆ ਵੀਰੇ।
ਠੀਕ ਆ ਜੀ, ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਨੱਬੇ ਪੰਜ ਪੈਂਹਠ ਅਠਾਨਵੇਂ ਤਿੰਨ ਚੌਂਹਠ ਬਾਈ ਜੀ।
ਠੀਕ ਆ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਾਈ। ਅੱਜ ਦੋ ਝੋਟੀਆਂ ਆਪਣੇ ਕੋਲ?
ਹਾਂਜੀ, ਕੱਟੀਆਂ ਜੀ ਦੋ।
ਠੀਕ ਆ ਬਾਈ।
ਮੋਹਰਾ ਨਸਲ ਦੀਆਂ ਪਿਓਰ।
ਠੀਕ ਆ ਬਾਈ, ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖ ਰਹੇ ਆ ਕੱਟੀ, ਕਿੰਨੀ ਕੁ ਉਮਰ ਆ ਜੀ ਇੱਧਰ?
ਹਾਂ, ਕਿਹੜੀ ਆ ਵੱਡੀ ਜੀ?
ਹਾਂਜੀ।
ਆ ਦੋ ਦੰਦ ਕੱਟੀ ਆ ਜੀ।
ਠੀਕ ਆ।
ਸਵਾ ਕੁ ਦੋ ਸਾਲ ਦੀ ਹੋ ਜਾਂਦੀ ਆ।
ਠੀਕ ਆ।
ਦੁੱਗ ਦੇ ਦੰਦ ਸਿੱਟੇ ਨੇ।
ਠੀਕ ਆ ਜੀ, ਮੂੰਹੋਂ ਦੋ ਦੰਦ ਹੋ ਗਈ।
ਹਾਂਜੀ ਹਾਂਜੀ, ਦੋ ਦੰਦ ਆ ਜੀ, ਢਾਈ ਸਾਲ ਦੀ ਕੱਟੀ ਹੋ ਗਈ ਜੀ ਇਹ।
ਠੀਕ ਆ, ਮਾੜਾ ਜਿਹਾ ਕੱਦ ਚੈੱਕ ਕਰਾ ਦਿਓ ਜੀ ਕੋਲੇ ਖੜ ਕੇ।
ਲਓ ਜੀ, ਕੱਦ ਦੇਖ ਲਓ ਜੀ।
ਮੈਂ ਕਿਹਾ ਕਿਆ ਬਾਤਾਂ, ਕੱਦ ਬਹੁਤ ਆ ਹਨਾ।
ਹਾਂ, ਉੱਤੋਂ ਚੌੜੀ ਚੂੜੀ ਦੇਖ ਲਓ,
ਚੌੜੀ ਚੌੜੀ ਚੈੱਕ ਕਰ ਲਓ ਬਾਈ, ਫੁੱਲ ਆ, ਸਹੀ ਗੱਲ ਆ।
ਸਿੰਘ ਫੇਸ ਆ, ਥੱਲੇ ਥਾਂ ਦਾ ਦੇਖੋ, ਦੇਖੋ ਆ ਕੇ ਥਾਨ ਥੂਣ ਬਹੁਤ ਪੋਲੀ ਲੋਲੀ ਦੇਖੋ ਕੱਟੀ ਦਾ, ਵਾਲੀ ਠੰਡੀ ਹਲਾ ਬਾਈ।
ਹੂੰ ਸੀਨੇ ਲੈ ਬਾਈ, ਕਮਾਲ ਆ ਯਾਰ, ਠੰਡੀ ਸੀਲ ਵੀ ਫੁੱਲ ਆ ਨਾ ਕਰਮ ਵਾਲੀ।
ਥਣ ਦੇਖੋ, ਕੱਲਾ ਕੱਲਾ ਪਿਆ ਵੀਰੇ ਥਣ,
ਲੈ ਬਾਈ ਚੈੱਕ ਕਰ ਲਓ, ਗਾਵਾਂ ਵਰਗੀ। ਹੂੰ, ਕੱਲਾ ਕੱਲਾ ਥਣਾ ਬਾਈ, ਪੂਰੀ ਵਿੱਥੀ ਤੇ ਆ।
ਮੂੰਹ ਸਿਰ ਦੇਖ ਲਓ ਇੱਧਰ ਦੀ।
ਬਾਈ ਕਿਹੜੇ ਸੀਮਨ ਦੀ ਆ, ਕੁਛ ਪਤਾ ਹੋ?
ਇਹ ਮੋਦੀ ਦੀ ਆ ਬਾਈ ਜੀ।
ਠੀਕ ਆ, ਮੋਦੀ ਦੀ ਆ। ਤੇ ਕੀ ਰਿਕਾਰਡ ਸੀਗਾ ਮਦਰ ਦਾ, ਦੱਸਿਆ ਹੋਵੇ?
ਇਹਦੇ ਮਦਰ ਦੇ ਥੱਲੇ ਸੋਲਾਂ ਕਿਲੋ ਦੁੱਧ ਸੀ ਪਲੂਣ ਥੱਲੇ।
ਠੀਕ ਆ, ਸੋਲਾਂ ਲੀਟਰ ਦੁੱਧ ਪਲੂਣ ਥੱਲੇ ਸੀ ਇਹਦੀ ਮਾਂ ਥੱਲੇ।
ਹਾਂਜੀ, ਦੂਜੇ ਸੂਏ ਨੇ ਵੇਚਤੀ ਸੀ ਅਗਲੇ ਨੇ।
ਠੀਕ ਆ। ਠੀਕ ਆ ਬਾਈ, ਚੌੜੀ ਚੂੜੀ ਤੇ ਪੱਧਰ ਤਾਂ ਮੈਂ ਕਹਾਂ ਕਿਆ ਬਾਤਾਂ ਹੀ ਆ ਹਨਾ ਇੰਨੀ।
ਹਾਂ ਜੀ, ਪੂਰੀ ਆ ਜੀ। ਫੇਸ ਬੂਸ ਬਹੁਤ ਚੰਗਾ, ਸਿੰਘ ਸੁੰਗ ਬਹੁਤ ਸੋਹਣਾ ਜੀ।
ਲੈ ਬਾਈ ਆਪਾਂ ਫੇਸ ਕੁਆਲਿਟੀ ਚੈੱਕ ਕਰਾ ਦਈਏ। ਖੋਲ ਲਾ,
ਲਾ ਇੱਧਰ ਦੀ ਕਰਾਓ, ਤੋੜ ਤੋੜ ਕੇ ਦਿਖਾਉਣੇ ਆਪਾਂ।
ਖੋਲ ਦੋ ਬਾਈ, ਕੋਈ ਗੱਲ ਨੀ।
ਆਇਆ ਪੁੱਤ,
ਲੈ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ।
ਮੂੰਹ ਦੇਖੋ, ਇੰਨਾ ਕਾ ਇੰਨਾ ਹੀ ਹੈ ਸਿਰਫ।
ਹੂੰ, ਛੋਟਾ ਜਿਹਾ ਮੂੰਹ ਹੀ ਆ, ਨੇੜੇ ਮੋੜਿਆ ਵਾ ਸਿੰਗ ਵੀ ਹਨਾ।
ਹਾਂ, ਪੂਰਾ ਵਧੀਆ ਸਿੰਘ ਆ ਵੀਰੇ, ਕੱਦ ਕਾਠ ਆ ਕੇ ਨਾ ਜੀ ਜਾਂ ਲਾਇਆ, ਪੱਠੇ ਪੁੱਠੇ ਪਾਣੀ ਪੂਣੀ ਨਹੀਂ ਪੀਤਾ ਹੈਗਾ ਕੱਟੀਆਂ ਨੇ।
ਹੂੰ, ਪਤਲੇ ਸਿੰਗ ਦੀ ਆ, ਸਹੀ ਗੱਲ। ਹੂੰ, ਠੀਕ ਆ ਬਾਈ, ਥੋੜਾ ਜਿਹਾ ਜੀ ਦਾ ਜ਼ਰੂਰ ਕਰਕੇ ਤੇ ਬਾਈ ਬਾਈ ਮੈਂ ਕਿਹਾ ਕਿਆ ਸਹੀ ਬਾਤਾਂ, ਕਾਲੀ ਸਾਹ ਪਈ ਆ ਕੱਟੀ ਤੇ ਚੌੜੀ ਤੇ ਲੰਮੀ ਦਾ ਬਾਈ ਕਹਿਣ ਦੀ ਗੱਲ ਹੀ ਹੈ
ਰੰਗ ਰੁੰਗ ਦੇਖੋ ਕਿੰਨਾ ਡਾਰਕ ਆ, ਲੰਮੀ ਲੰਮੀ ਪੂਰੀ ਆ ਵੀ ਆਏ ਨਹੀਂ। ਲੈ ਮੂੰਹ ਦੇਖੋ, ਕੌਲੀ ਚ ਪਾਣੀ ਪਿਆ ਲੋ ਵਾਲਾ ਕਹਿ ਦਿੰਦਾ।
ਕਹਿ ਦਿੰਦਾ ਬਾਈ, ਸਹੀ ਗੱਲ ਆ। ਨੇੜਿਓਂ ਸਿੰਗ ਮੋੜਿਆ ਵਾ, ਬਹੁਤ ਸੋਹਣੀ ਕੁਆਲਿਟੀ ਆ। ਬਾਕੀ ਥਣ ਵੀ ਕੱਲਾ ਕੱਲਾ ਗਾ ਕਿ ਨਹੀਂ ਬਾਈ?
ਹਾਂਜੀ ਹਾਂ, ਪੂਰਾ ਵਧੀਆ ਜੀ, ਉੱਤੋਂ ਚੌੜੀ ਦੇਖੋ।
ਇੰਚ ਇੰਚੀ ਦਾ ਥਣ ਤਾਂ ਹੋਣ ਲੱਗਿਆ ਵਾ। ਲੈ ਕਿਆ ਬਾਤਾਂ ਬਾਈ, ਚੌੜੀ ਚੌੜੀ ਤਾਂ ਕਿਆ ਬਾਤਾਂ ਹੀ ਆ। ਤੇ ਬਾਈ ਕੀ ਮੁੱਲ ਆ ਫਿਰ ਜਾਇਜ਼ ਦਾ?
ਇਹ ਫੂਲ ਤੇ ਹੀ ਕਰਾਂਗੇ ਵੀਰੇ ਜੋੜੇ ਦਾ ਮੁੱਲ।
ਠੀਕ ਆ, ਮੁੱਲ ਜਾਇਜ਼ ਹੀ ਫਿਰ।
ਹਾਂਜੀ ਹਾਂਜੀ, ਆਈ ਕਰਾਂਗੇ ਜੀ ਮੁੱਲ ਦੇਣ ਵਾਲਾ।
ਠੀਕ ਆ,
ਅੱਗੇ ਫੇਰ ਨਾ ਵਿੱਚ ਬੰਦੇ ਨਾਲ ਇਤਰਾਜ਼ ਕਰਨ ਲੱਗ ਜਾਂਦੇ ਆ, ਕਈ ਵਾਰੀ ਵੇਚਣੀਆਂ ਹੁੰਦੀਆਂ ਵੇ ਲਿਜਾ ਕੇ ਬਈ।
ਵੇਚਣ ਜਾਂਦੇ ਆ, ਸਹੀ ਗੱਲ ਆ ਬਾਈ। ਅੱਗੇ ਬਾਈ ਦੋ ਨੰਬਰ ਤੇ।
ਇਹ ਇਹ ਕੋਹੀਨੂਰ ਦਾ ਬੱਚਾ ਜੀ, ਸਾਢੇ ਸੋਲਾਂ ਮਹੀਨੇ ਦਾ ਬੱਚਾ ਜੀ।
ਠੀਕ ਆ, ਸਾਢੇ ਸੋਲਾਂ ਮਹੀਨਿਆਂ ਦਾ ਬੱਚਾ ਬਾਈ, ਕੋਹੇ ਨੂਰ ਦਾ ਬੱਚਾ ਗਾ।
ਹਾਂਜੀ, ਇਹਦੀ ਮਾਂ ਨੇ ਉੱਨੀ ਕਿਲੋ ਦੁੱਧ ਦਿੱਤਾ ਜੀ ਦੂਜੇ ਸੂਏ।
ਕੀ ਰਿਕਾਰਡ ਸੀ ਬਾਈ ਮਤ?
ਉੱਨੀ ਲੀਟਰ ਦੁੱਧ ਦਿੱਤਾ ਦੂਜੇ ਸੂਏ, ਤੇ ਥਣ ਚਾਰ ਹੀ ਆ ਬਾਈ।
ਹਾਂਜੀ, ਮੈਂ ਕਹਿੰਦਾ ਬਾਹਲੇ ਵਧੀਆ ਲੱਗਿਆ ਬਾਈ ਕੱਟੀ ਦੇ ਥੱਲੇ ਦੇਖ ਤੂੰ, ਪੋਲੀ ਪੋਲੀ ਬੱਚਾ।
ਲੈ ਯਾਰ ਬਾਈ, ਗੱਬਣਾ ਵਰਗੀ ਝੋਲੀ ਪੜਦੀ ਆਉਂਦੀ ਆ ਹਨਾ, ਝੋਲੀ ਬਹੁਤ ਚੰਗੀ।
ਹਾਂ, ਉਮਰ ਬਹੁਤ ਛੋਟੀ ਹੈ ਬੱਚੇ ਦੀ ਬਾਈ।
ਹੂੰ, ਉਮਰ ਵੀ ਛੋਟੀ ਆ, ਬਾਕੀ ਥਣ ਵੀ ਕੱਲਾ ਕੱਲਾ ਬਾਈ, ਚੰਗੇ ਸੀ ਮੰਨਦੀਆਂ ਦੋਵੇਂ ਕਿ ਨਹੀਂ।
ਇਸ ਪੂਸ ਹਾਂ ਹਾਂਜੀ, ਬਹੁਤ ਵਧੀਆ ਸੀਮਨ ਦੀ ਕੱਟੀ ਆ।
ਤੇ ਬਾਈ ਆਪਾਂ ਫੇਸ ਕੁਆਲਿਟੀ ਚੈੱਕ ਕਰਾਣੇ, ਬਹੁਤ ਪਿਆਰੀ ਆ ਵੀ, ਕੱਟੀ ਚ ਫੁੱਲ ਆ।
ਅਲਾ ਕਹਿੰਦੇ ਨੇ ਵੀ ਕਾਢ ਕੂੜ ਦੇਖ ਬੱਚੇ ਦੀ, ਗੋਲ ਪਈ ਹੈ, ਦੁੱਧ ਤੇ ਫੀਡ ਤੇ ਪਾਰੀ ਵੀ ਅਗਲੇ ਦੀ, ਬੱਚਾ ਥਲ ਥਲ ਕਰਦਾ ਬਾਈ।
ਹੂੰ, ਸਹੀ ਗੱਲ ਆ ਬਾਈ। ਲੈ ਬਾਈ, ਥਲ ਥਲ ਕਰਦੀ ਆ, ਸਹੀ ਗੱਲ ਆ। ਨਰੋਈ ਨਿੱਗਰ ਤਾਂ ਨਾ ਫੁੱਲ ਆ, ਬਸ ਟੀਕੇ ਦੇ ਕਾਬਲ ਹੀ ਹੁੰਦੀ।
ਗੁੜ ਨਾਲੋਂ ਗਰਜ ਮਿੱਠੀ ਹੁੰਦੀ ਆ ਅਗਲੇ ਨੂੰ ਬਾਈ।
ਹੂੰ, ਸਿੰਗਾਂ ਦੀ ਕੁਆਲਿਟੀ ਚੈੱਕ ਕਰ ਲਓ, ਨੇੜੇ ਵੀ ਮੋੜੇ ਵੇ, ਪੱਧਰ ਵੀ ਫੁੱਲ ਆ ਬਾਈ।
ਆਇਆ ਪੁੱਤ, ਆਇਆ ਉਰੇ, ਆਇਆ ਉਰੇ, ਆਇਆ ਕੋਲ, ਉਰੇ ਆਇਆ ਪੁੱਤ।
ਬਰੀਡ ਤਾਂ ਬਰੀਡ ਹੀ ਆ ਹਨਾ
ਇਹਦੇ ਤਲਿਆਰਾ ਨਹੀਂ ਪਾਇਆ ਸੰਗ, ਜਿੱਧਰੋਂ ਮਰਜੀ ਆਵਾ ਟਰਾਈ ਮਾਰ ਲੈ ਬੱਚਿਆਂ ਤੇ ਵੀਰੇ।
ਬਾਈ। ਲੈ ਬਾਈ, ਫੇਸ ਚੈੱਕ ਕਰਾ ਦਿੰਦੇ ਆਪਾਂ। ਲੈ ਤੇ ਸਿੰਗੀ ਜਮਾ ਮੜਾ ਜਾ ਹਨਾ।
ਦੇਖ ਮੂੰਹ ਦੇਖ, ਮੈਂ ਕਹਿੰਦਾ ਰੁਪਿਆ ਲੱਗਦਾ, ਰੁਪਿਆ ਇਹਦੇ ਹੀ ਲੱਗਣਾ ਬਾਈ, ਜਿਹਦੇ ਨਾਲ ਮਿਲਾ ਕੇ
ਹੂੰ, ਰੁਪਈਆ ਇਹ ਲੰਘਣਾ, ਸਹੀ ਗੱਲ ਆ, ਜਮਾ ਨਾਲੋਂ ਮੋੜਦੀ ਆ। ਉਮਰ ਛੋਟੀ ਆ, ਟੀਕੇ ਦੇ ਜਮਾ ਕਾਬਲ ਹੀ ਆਉਂ ਤਾਂ ਵੈਸੇ ਦੋਨੇ ਹਨਾ।
ਕੋਲ ਆ ਕੇ ਦਿਖਾ ਦੇ। ਹਾਂ ਹਾਂ ਵੀਰੇ, ਟੀਕਾ ਤੇ ਜਦੋਂ ਮਰਜੀ ਇੱਧਰ ਆ ਲਿਆ ਕਰੋ ਤਾਂ ਅਗਲੇ ਸਾਰੇ ਇੱਧਰ ਦਿਖਾ ਫੇਸ ਫੂਸ ਕੱਟੀਆਂ ਦੇ ਵਿੱਚ।
ਹੂੰ, ਸਹੀ ਗੱਲ ਹੈ। ਲੈ ਬਾਈ, ਫੇਸ ਲਾ ਲਓ, ਕੱਦ ਲਾ ਲਓ।
ਰੰਗ ਦੇਖ ਤੂੰ, ਡਾਰਕ ਵਾਲਾ ਕਹਿ ਦਿੰਦਾ।
ਹੂੰ, ਬਾਕੀ ਬਾਈ ਚੌੜੀ ਚੈੱਕ ਕਰ ਲਓ, ਪਿੱਛੇ ਤਾਂ ਫੁੱਲ ਆ।
ਲੈ ਉਂਗਲ ਲੰਘਦੀ ਹੈ ਕੱਲੀ ਸਿੰਗਾਂ ਵਿੱਚ ਦੀ,
ਸਹੀ ਗੱਲ ਆ ਬਾਈ, ਜਮਾ ਉਂਗਲੀ ਲੰਘਦੀ।
ਕੋਲੋਂ ਹੋ ਕੇ ਦਿਖਾ ਦੇ ਜਮਾ ਅਗਲੇ ਨੂੰ।
ਹੂੰ, ਸਹੀ ਗੱਲ ਆ ਬਾਈ। ਫੇਸ ਫੂਸ ਤੇ ਨਾ ਬਰੀਡ ਬਾਈ ਦਾ।
ਸਾਢੇ ਸੋਲਾਂ ਮਹੀਨੇ ਦਾ ਬੱਚਾ, ਪਿੱਠ ਪੁੱਠ ਦੇਖ ਲੈ, ਥੱਲੇ ਦੇਖ ਝੋਲੀ ਝੋਲੀ ਪੋਲੀ ਪੁੱਲੀ, ਅਗਲੇ ਨੂੰ ਫਿਰ ਪਤਾ ਲੱਗ ਜਾਂਦਾ ਬਈ।
ਹੂੰ, ਲੈ ਬਾਈ, ਸਹੀ ਗੱਲ ਆ, ਕਮਾਲ ਦੀ ਝੋਲੀ, ਪਤਾ ਲੱਗ ਜਾਂਦਾ ਬਾਈ। ਸਹੀ ਗੱਲ ਆ, ਬਰੀਡ ਤੇ ਬਿਨਾ ਬਰੀਡ ਤੋਂ ਪਤਾ ਵੀ ਲੱਗ ਜਾਂਦਾ ਕਿ ਨਹੀਂ।
ਹਾਂ ਲੈ, ਇੰਚ ਇੰਚ ਹੀ ਪੂਛਾਂ ਚਿੱਟੇ ਵਾਲਾ ਕਹਿ ਦਿੰਦਾ ਬਈ ਮੁੜ ਕੇ ਵੀ ਆਏ ਆ।
ਹੂੰ, ਸਹੀ ਗੱਲ ਆ ਬਾਈ,
ਇਹਦੀ ਦੇਖ ਲੈ
ਜਾਇਜ਼ ਗੱਲ ਆ, ਸਹੀ ਗੱਲ ਆ ਬਾਈ।
ਪਿੱਠ ਦੇਖ ਕੱਟੀ ਦੀ ਚੌੜੀ ਬਈ ਇਹਦੀ।
ਮੰਜਾ ਰਹਿੰਦਾ ਹਨਾ,
ਹਾਂ ਅੱਲਾ ਮੀਟਰ ਚੌੜੀਆਂ ਪਈ ਆ ਕੱਟੀ ਦੋ ਦੰਦ।
ਇੰਨੀ ਚੰਗੀ ਆ। ਬਾਕੀ ਬਾਈ ਅਗਲਾ ਕਹਿੰਦਾ ਕੱਦ ਛੋਟਾ, ਕੱਦ ਬਾਈ ਦਾ ਦੇਖ ਲਓ, ਚੈੱਕ ਕਰ ਲਓ। ਤੇਰਾ ਕਿੰਨਾ ਕੱਦ ਆ ਬਾਈ?
ਮੇਰਾ ਤਾਂ ਕੱਦ ਛੇ ਫੁੱਟ ਦੇ ਲਵਈ ਆ, ਸਾਢੇ ਪੰਜ ਆ।
ਛੇ ਫੁੱਟ ਦੇ ਲਵੇ ਤਵੇ ਕੱਦ ਆ ਬਾਈ। ਬਾਈ ਨੂੰ ਐ ਲਾ ਲਾ ਵੀ ਲੁਕੋ ਦੂਗੀ ਬਸ ਥੋੜਾ ਜਿਹਾ ਹਨਾ, ਸੋ ਥੋੜਾ ਜਿਹਾ ਫਰਕ ਹੀ ਹੈਗਾ।
ਹੂੰ ਹਾਂ, ਫੋਨ ਤੇ ਹੀ ਹੋਣਾ ਜੋੜੇ ਦਾ ਫੋਨ ਮੁੱਲ ਵੀਰੇ, ਕਰਾਂਗੇ ਜਾਇਜ਼ ਆਪਾਂ ਵੀਰੇ।
ਤੇ ਮੁੱਲ ਬਾਈ ਇਹਦਾ ਹੀ ਫਿਰ ਫੋਨ ਤੇ ਹੋਊ? ਠੀਕ ਆ, ਤੇ ਮੁੱਲ ਠੀਕ ਆ, ਮੁੱਲ ਕੱਟੀਆਂ ਦੇ ਹਿਸਾਬ ਨਾਲ ਬਾਈ ਕਹਿੰਦਾ ਜਾਇਜ਼ ਹੀ ਹੋਊਗਾ, ਪਰ ਮੁੱਲ ਫੋਨ ਤੇ ਹੋਊਗਾ।
ਹਾਂਜੀ ਹਾਂਜੀ ਬਾਈ, ਦੇਖੇ ਯਾਰ ਬੱਚੇ ਝੜੀ ਜਾ, ਅਜੇ ਇਹਨੇ ਪਾਣੀ ਪੂਣੀ ਪੀਤਾ।
ਤੇ ਠੰਡੀਆਂ ਸੀਲ ਤਾਂ ਬਾਈ ਦੋਵੇਂ ਫੁੱਲ ਆ, ਕੋਈ ਅੰਤ ਹੀ ਨਹੀਂ ਹਨਾ। ਸਹੀ ਗੱਲ। ਹੂੰ, ਸਹੀ ਗੱਲ ਆ ਬਾਈ, ਜੇ ਚੰਗੀ ਸੇਵਾ ਸੰਭਾਲ ਵਾਲੇ ਕੋਲੇ ਵਗ ਗਿਆ ਨਾ।
ਹਾਂ, ਸੇਵਾ ਵਾਲੇ ਆਪਾਂ ਤਾਈਓ ਆ ਵੀਰੇ, ਮੈਂ ਅੱਗੇ ਵੀ ਕੱਟੀਆਂ ਦੀ ਵੀਡੀਓ ਪਾਉਣਾ ਹੁੰਦਾ ਵੀ ਇਹਨਾਂ ਦੀ ਜਾਨ ਬਚੂ, ਇੱਥੇ ਨੇੜ ਦਾ ਲੈ ਜੂ ਦੁਬਾਰੇ ਲੈ ਲਾਂਗੇ, ਦੂਰ ਦਾ ਲੈ ਜੂ ਯਾਦ ਕਰੂ।
ਹੂੰ,
ਆ ਮੌਜੋ ਮੱਤੀ ਦੇ ਆ ਬਾਈ, ਇਹ ਭੀਖੀ ਕੋਲੇ ਪਿੰਡ ਆ, ਉਹ ਤਿੰਨ ਚਾਰ ਬੱਚੇ ਲੈ ਗਏ ਇਹ ਜੀ ਮੇਥੋਂ ਅੱਗੇ।
ਸਹੀ ਗੱਲ ਆ ਬਾਈ। ਠੀਕ ਆ, ਠੀਕ ਆ ਬਾਈ। ਬਾਕੀ ਕੁਆਲਿਟੀ ਦੀ ਲੈ।
ਉਹਨਾਂ ਕੋਲ ਹੁਣ ਸਤਾਰਾਂ ਕੱਟੀਆਂ ਹੋ ਗਈਆਂ, ਕਹਿੰਦੇ ਪੈੜੀ ਠੇਕੇ ਤੇ ਲੈਂਦੇ ਬਾਈ, ਲੈਣੋਂ ਹਟ ਗਏ ਸੀ। ਪਹਿਲਾਂ ਵੀ ਉਹਨਾਂ ਨੇ ਇੱਕ ਲਾਟ ਪਾਲ ਕੇ ਵੇਚਤੀ ਬੰਦਿਆਂ ਨੇ।
ਠੀਕ ਆ, ਠੀਕ ਆ ਬਾਈ, ਵੀ ਮਤਲਬ ਕਿ ਸ਼ਕੀਨ ਝੋਟੀਆਂ ਲੈਂਦੇ ਆ ਉਹ।
ਹਾਂ ਸਕੀਨ ਹੁਣ ਉਹਨਾਂ ਦੀ ਲਾਟ ਪੂਰੀ ਹੋ ਗਈ, ਸੋਲਾਂ ਸਤਾਰਾਂ ਕੱਟੀਆਂ ਹੋ ਗਈਆਂ।
ਠੀਕ ਆ।
ਹੁਣ ਦੋ ਤੋਕੜਾਂ ਮੈਂ ਸੈਂਡ ਡਿਮਾਂਡ ਕੀਤੀ ਉਹ ਬੰਦੇ ਨੇ ਮੈਨੂੰ, ਕਹਿੰਦੇ ਵੀ ਚੰਗੀਆਂ ਲੈ ਦੇ, ਚਾਹੇ ਲੱਖ ਲੱਖ ਰੁਪਈਆ ਲੱਗ ਜੇ ਬਾਈ।
ਹੂੰ, ਠੀਕ ਆ ਬਾਈ,
ਕਹਿੰਦੇ ਐ ਕੱਟੀਆਂ ਬਈ ਵਾਲਾ ਪਾਲ ਲੂਗਾ, ਚਾਰ ਰੁਪਈਏ ਦੇਣਗੇ ਬਾਬੇ ਦੇ ਹੁਕਮ ਨਾਲ।
ਠੀਕ ਆ ਬਾਈ,
ਆਹ ਗੰਗਾ ਰਾਮ ਦੀ ਕਿਰਪਾ ਹੋਊਗੀ ਨਾ ਬਾਬੇ ਦੀ।
ਦੇਣਗੇ ਬਾਈ, ਸਹੀ ਗੱਲ ਆ। ਬਾਕੀ ਨਾ ਬਰੀਡ ਆਪ ਦੱਸਦੀ ਆ ਬਾਈ, ਆਪਾਂ ਨੂੰ ਬੋਲਣ ਦੀ ਲੋੜ ਹੀ ਨਹੀਂ।
ਫੇਸ ਦੇਖ ਲੈ ਬਾਈ ਬਰੀਡ,
ਮੂੰਹ ਦੇਖ ਲਓ, ਜਮਾ ਛੋਟਾ ਜਿਹਾ ਬਾਈ ਨੂੰ ਪਹਿਲੇ।
ਇਹ ਦੋ ਦੰਦ ਆ ਵੀਰੇ।
ਠੀਕ ਆ,
ਆਹ ਸਾਢੇ ਸੋਲਾਂ ਮੇ ਖੀਰੀ ਕੱਟੀ ਆ ਸੀ, ਇਹ ਛੋਟੀ ਆ।
ਠੀਕ ਆ ਬਾਈ।
ਐ ਨਹੀਂ ਹੈਗਾ ਵੀ ਕਿਸੇ ਬਸ ਠੰਡੀਆਂ ਤੇ ਥਣ ਥੁਣ ਫੇਰ ਦਿਖਾ ਦੇ ਅਗਲੇ ਲਾ।
ਲੈ ਬਾਈ, ਸਹੀ ਗੱਲ ਆ, ਕਮਾਲ ਆ ਯਾਰ।
ਦੇਖ ਲੈ ਯਾਰ, ਗਾਇਬ ਤੇ ਪਏ ਆ ਬੱਚਿਆਂ ਦੇ ਥਣ, ਚੌੜੀ ਰੰਗ ਡਾਰਕ ਪਿੱਠ ਪੁੱਠ ਪੁੜਾ ਚੱਕਮਾ।
ਪੂਰੇ ਗਾਇਬ ਤਾਂ, ਸਹੀ ਗੱਲ ਆ। ਹੂੰ,
ਅਗਲਾ ਸਿਆਣੇ ਵਾਲੇ ਕਹਿੰਦੇ ਮੈਂ ਇਸ ਪਿੱਛੇ ਦੀ ਬਲਦ ਅੱਗੇ ਦਾ ਅੱਗੇ ਉਹ ਗੱਲ ਦੇਖੋ ਹੁਣ ਪਿੱਛੇ ਦੀਆਂ ਆਪਾਂ ਕਹਿੰਦੇ ਚੌੜੀਆਂ ਦੋਨੇ
ਸਹੀ ਗੱਲ ਆ ਬਾਈ। ਹੂੰ, ਸਹੀ ਗੱਲ ਆ ਬਾਈ। ਤੇ ਬਾਈ ਨਗ ਸੀਗੇ ਬਾਈ ਕੋਲੇ ਦੋ, ਆਪਾਂ ਦੋਵੇਂ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਨਾ, ਤਾਂ ਬਾਈ ਨਾਲ ਕੰਟੈਕਟ ਕਰਕੇ ਜ਼ਰੂਰ ਖਰੀਦ ਸਕਦੇ ਹੋ।
ਬਸ।
ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।